ਤੇ ਪਰਾਲੀ ਨੂੰ ਬਿਨਾਂ ਅੱਗ ਲਾਏ ਖੇਤ 'ਚ ਵਾਹਿਆ ਅਤੇ ਫਿਰ ਉਸ ਵਿੱਚ ਕਣਕ ਬੀਜੀ, ਪਰ ਹੁਣ ਕਿਸਾਨ ਨੂੰ ਕਰੀਬ 1 ਮਹੀਨੇ ਬਾਅਦ ਹੀ ਇਸ ਕਣਕ ਨੂੰ ਖੇਤ 'ਚ ਹੀ ਵਾਹੁਣਾ ਪੈ ਗਿਆ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਕਿਸਾਨ ਨੇ ਆਪਣੀ 17 ਏਕੜ ਕਣਕ ਦੀ ਖੜੀ ਫਸਲ ਨੂੰ ਖੇਤ 'ਚ ਵਾਹ ਦਿੱਤਾ ਹੈ। ਦਰਅਸਲ ਮਾਮਲਾ ਇਸ ਕਣਕ ਨੂੰ ਫੰਗਸ ਅਤੇ ਸੁੰਡੀ ਦੀ ਬਿਮਾਰੀ ਲੱਗਣ ਦਾ ਹੈ, ਜਿਸ ਤੋਂ ਬਾਅਦ ਹੁਣ ਕਿਸਾਨ ਨੇ ਅੱਕ ਕੇ ਇਸ ਕਈ ਏਕੜ ਖੜੀ ਫਸਲ ਨੂੰ ਖੇਤ ਦੇ ਵਿੱਚ ਵਾਹ ਦਿੱਤਾ ਹੈ। ਤੇ ਤਸਵੀਰਾਂ ਮਾਛੀਵਾੜਾ ਦੇ ਨੇੜਲੇ ਪਿੰਡ ਤੱਖਰਾਂ ਦੀਆਂ ਨੇ, ਜਿੱਥੇ ਦੇ ਕਿਸਾਨ ਸੁਰਜੀਤ ਸਿੰਘ ਮੁਤਾਬਕ ਉਸ ਨੇ 17 ਏਕੜ ਕਣਕ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਿਨਾਂ ਪਰਾਲੀ ਨੂੰ ਅੱਗ ਲਗਾਏ ਖੇਤਾਂ ਵਿੱਚ ਹੀ ਵਾਹ ਕੇ ਕਣਕ ਦੀ ਬਿਜਾਈ ਕੀਤੀ ਸੀ। ਉਹਨਾਂ ਦੱਸਿਆ ਕਿ ਕੁਝ ਦਿਨ ਬਾਅਦ ਉਸਨੇ ਦੇਖਿਆ ਕਿ ਖੇਤਾਂ ਵਿੱਚ ਕਣਕ ਦਾ ਬੂਟਾ ਪੂਰੀ ਤਰ੍ਹਾਂ ਵੱਧ ਨਹੀਂ ਰਿਹਾ ਅਤੇ ਜਦੋਂ ਉਸਨੇ ਪੁੱਟ ਕੇ ਦੇਖਿਆ ਤਾਂ ਜੜ ਵਿੱਚ ਸੁੰਡੀ ਅਤੇ ਫੰਗਸ ਦੀ ਬਿਮਾਰੀ ਫੈਲ ਚੁੱਕੀ ਸੀ। ਕਿਸਾਨ ਮੁਤਾਬਕ ਉਸਨੇ ਸਰਕਾਰ ਦੀ ਸਖਤੀ ਕਾਰਨ ਪਰਾਲੀ ਨੂੰ ਅੱਗ ਨਹੀਂ ਲਗਾਈ, ਪਰ ਹੁਣ ਉਸ ਨੂੰ ਇਸ ਸਖਤੀ ਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ ਅਤੇ ਉਸ ਦੀ ਖੜੀ ਫਸਲ ਪੂਰੀ ਤਰ੍ਹਾਂ ਖਰਾਬ ਹੋ ਗਈ ਹੈ, ਜਿਸ ਕਾਰਨ ਉਸ ਨੂੰ ਆਪਣੀ ਪੂਰੀ ਫਸਲ ਖੇਤ ਵਿੱਚ ਹੀ ਵਾਹੁਣੀ ਪੈ ਰਹੀ ਹੈ।
ਸਾਡੇ ਖੇਤਾਂ ਦੇ ਵਿੱਚ ਜੀ ਸੁੰਡੀ ਆ ਗਈ ਬਹੁਤ, ਨਾ ਪਰਾਲੀ ਨੂੰ ਅੱਗ ਲੱਗਣ ਕਾਰਨ।
ਕਿੰਨੇ ਕੁ ਏਕੜ ਬਾਅਦ ਜ਼ਮੀਨ ਤੁਸੀਂ ਵਾਹੀ ਹੈ ਜੀ?
ਇਹ 2 ਏਕੜ ਵਾਹਤੀ ਜੀ।
ਦੁਬਾਰਾ ਬੀਜਤੀ ਜੀ?
ਨਹੀਂ, ਬਿਜਾਈ ਤਾਂ ਹਜੇ ਹੋਣੀ ਨਹੀਂ ਜੀ, ਉਹ ਗਿੱਲਾ ਪਿਆ ਖੇਤ 'ਚ, ਗਿੱਲਿਆ ਕਰਿਆ ਜੀ।
ਕਿੰਨਾ ਖਰਚਾ ਆ ਗਿਆ ਤੁਹਾਡਾ ਜੀ?
ਸਾਡਾ 8 ਤੋਂ 10,000 ਰੁਪਏ ਖਰਚਾ ਆ ਗਿਆ ਜੀ।
ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਅਧਿਕਾਰੀ ਨਾਲ ਤੁਸੀਂ ਗੱਲ ਕੀਤੀ?
ਮੈਂ ਕਿਹਾ ਮੈਨੂੰ ਫੋਨ ਕਰਿਆ ਜੀ ਕਈ ਵਾਰ ਵੀ ਆ ਕੇ ਦੇਖ ਲਓ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈ।
ਪਹਿਲਾਂ ਵੀ ਕਦੇ ਪ੍ਰੋਬਲਮ ਆਈ ਹੈ?
ਨਹੀਂ, ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈਗੀ।
ਫੋਨ ਤੇ ਕੋਈ ਮਹਿਕਮੇ ਨੇ ਕਾਰਨ ਦੱਸਿਆ ਵੀ ਕੀ ਕਿਉਂ ਕਿਸ?
ਉਹ ਕਹਿੰਦੇ ਅਸੀਂ ਅੱਗ ਬੁਝਾਉਣ ਗਏ ਹੋਏ ਆ ਕਿਸੇ ਪਾਸੇ ਜੀ, ਬਹਾਨਾ ਲਾ ਦਿੰਦੇ ਨੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜੀ ਜਿਹੜਾ ਸਾਡਾ ਨੁਕਸਾਨ ਹੋਇਆ ਜੀ।
ਕੀ ਤੁਹਾਨੂੰ ਤੁਸੀਂ ਐਤਕੀ ਤੁਹਾਨੂੰ ਮਸ਼ੀਨ ਦਿੱਤੀ ਉਹਨਾਂ ਨੇ ਪਰਾਲੀ ਨੂੰ ਜਿਹੜਾ ਰੋਲ ਕਰਨ ਲਈ?
ਕੋਈ ਮਸ਼ੀਨਰੀ ਨਹੀਂ ਆਈ ਜੀ, ਰੋਲ ਵਾਲੀ ਕੋਈ ਨਹੀਂ ਆਈ ਹੈਗੀ। ਅਸੀਂ ਆਪ ਹੀ ਖਰਚਾ ਕਰਿਆ ਜੀ, ਉਹਨਾਂ ਨੂੰ ਪੈਸੇ ਦਿੱਤੇ ਨੇ ਤਾਂ 400-500-500 ਰੁਪਏ ਕਿੱਲਾ ਦਿੱਤਾ ਤਾਂ ਚੱਕੀ ਆ ਪਰਾਲੀ ਸਾਡੀ।
ਆਪ ਹੀ ਖਰਚਾ ਕਰਕੇ ਬਣਾਈ ਜੀ ਉਹਨਾਂ ਨੇ?
ਤਾਂ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਕਣਕ ਦੀ ਪੂਰੀ ਬਿਜਾਈ ਉੱਪਰ ਉਹਨਾਂ ਦਾ ਕਰੀਬ 8 ਤੋਂ 10 ਹਜ਼ਾਰ ਰੁਪਏ ਪ੍ਰਤੀ ਏਕੜ ਖਰਚ ਆਇਆ ਸੀ, ਪਰ ਹੁਣ ਉਸ ਨੂੰ ਮਜਬੂਰਨ ਖੇਤਾਂ ਵਿੱਚ ਆਪਣੀ ਕਣਕ ਨੂੰ ਵਾਹੁਣਾ ਪੈ ਰਿਹਾ ਹੈ ਅਤੇ ਦੁਬਾਰਾ ਕਣਕ ਦੀ ਬਿਜਾਈ ਕਰਨੀ ਪਏਗੀ। ਕਿਸਾਨਾਂ ਮੁਤਾਬਕ ਉਸ ਦਾ ਕਾਫੀ ਆਰਥਿਕ ਨੁਕਸਾਨ ਹੋਇਆ ਹੈ ਅਤੇ ਹੁਣ ਜੋ ਉਸ ਵੱਲੋਂ ਨਵੀਂ ਕਣਕ ਬੀਜੀ ਜਾਵੇਗੀ ਉਸ ਦਾ ਝਾੜ ਵੀ ਘੱਟ ਨਿਕਲੇਗਾ।
ਇਹਨੂੰ ਜੜ ਤੋਂ ਸੁੰਡੀ ਆ ਗਈ ਜੀ, ਨਾ ਅੱਗ ਲੱਗਣ ਕਰਕੇ।
ਕੀ ਪਰਾਲੀ ਨੂੰ ਅੱਗ ਨਹੀਂ ਲਾਈ ਹੈਗੀ?
ਹਾਂਜੀ, ਪਰਾਲੀ ਨੂੰ ਅੱਗ ਨਹੀਂ ਲਾਈ, ਵਿੱਚ ਵਾਹੀ ਆ, ਉਹਦੇ ਕਰਕੇ 25 ਦਿਨ ਦੀ ਕਣਕ ਹੋ ਗਈ ਜੀ।
ਹਾਂਜੀ।
ਜਿਹਨੂੰ ਇਹ ਪ੍ਰੋਬਲਮ ਆ ਗਈ 17 ਏਕੜ ਜ਼ਮੀਨ।
ਇਹ ਪ੍ਰੋਬਲਮ ਕੀ ਆਈ ਕੀ ਹੈ ਜੀ ਇਹਨੂੰ?
ਇਹ ਸੁੰਡੀ ਆ ਗਈ ਜੀ ਇਹਦੇ ਜੜ 'ਚ।
ਜੜ ਸੁੰਡੀ ਆ ਗਈ? ਕਣਕ ਵੱਧ ਫੁੱਲ ਰਹੀ ਹੈਗੀ?
ਹਾਂਜੀ ਹਾਂ। ਨਹੀਂ ਜੀ, ਇਹ ਤਾਂ ਥੱਲੇ ਨੂੰ ਜਾਣ ਲੱਗ ਗਈ ਉੱਪਰ ਦੀ ਬਜਾਏ ਜੀ।
ਕਿੰਨਾ ਖਰਚਾ ਆਇਆ ਪਰ ਏਕੜ ਤੁਹਾਡਾ ਜੀ?
8000 ਰੁਪਏ ਏਕੜ ਆ ਜਾਣਾ ਜੀ।
ਹੁਣ ਇਹ ਵਾਹ ਕੇ ਫਿਰ ਕੀ ਬੀਜੋਗੇ ਫਿਰ ਦੁਬਾਰਾ?
ਹੁਣ ਦੁਬਾਰਾ ਕਣਕ ਬੀਜ ਹੋਊ, ਫਿਰ ਉਹਦਾ 5-7 ਹਜ਼ਾਰ ਰੁਪਈਆ ਜੀ, 5-7 ਕੁਆਂਟਲ ਝਾੜ ਵੀ ਘਟ ਜਾਣਾ।
ਫਿਰ ਕਿੰਨਾ ਖਰਚਾ ਆਊਗਾ? ਤੁਸੀਂ ਸਰਕਾਰ ਤੋਂ ਮੰਗ ਨਹੀਂ ਕੀਤੀ ਵੀ ਸਾਨੂੰ ਕੀ ਸਮੱਸਿਆ ਸੀ? ਨਹੀਂ ਖੇਤੀਬਾੜੀ ਵਿਭਾਗ ਨੂੰ ਜੀ?
ਨਹੀਂ ਜੀ, ਖੇਤੀਬਾੜੀ ਵਾਲਿਆਂ ਨੇ ਕਿੱਥੇ ਪਹੁੰਚਣਾ ਜੀ ਇੱਥੇ।
ਕਿਤੇ ਤੁਸੀਂ ਫੋਨ ਕੀਤਾ ਸੀ ਖੇਤੀਬਾੜੀ, ਦੱਸਿਆ ਸੀ ਵੀ ਆਹ ਸਮੱਸਿਆ ਆਈ ਆ, ਸਾਨੂੰ ਦੱਸੋ ਹੱਲ?
ਹਾਂਜੀ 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 ਹਾਂਜੀ।
ਕੋਈ ਨਹੀਂ ਆਇਆਗਾ?
ਕੋਈ ਨਹੀਂ ਆਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜੋ ਖਰਚਾ ਸਾਨੂੰ ਦਿੱਤਾ ਜਾਵੇ।
ਕੋਈ ਪਹਿਲਾਂ ਵੀ ਫਸਲ ਲਾਈ ਸੀ, ਕੋਈ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀ ਜਾਂ?
ਨਹੀਂ, ਅੱਗੇ ਕਦੇ ਨਹੀਂ ਹੋਇਆ ਜੀ। ਅੱਗੇ ਹਰੇਕ ਸਾਲ ਅੱਗ ਲਾ ਕੇ ਬੀਜਦੇ ਆ, ਐਤਕੀ ਪਹਿਲੇ ਸਾਲ ਬਿਨਾਂ ਅੱਗ ਤੋਂ ਬੀਜੀ ਹੈ ਜੀ।
ਕੋਈ ਸਾਰੀ ਪਰਾਲੀ ਨੂੰ ਅੱਗ ਲਾਉਂਦੇ ਸੀ ਕਿਸ ਤਰ੍ਹਾਂ?
ਹਾਂਜੀ ਹਾਂ।
ਐਤਕੀ ਬਿਨਾਂ ਅੱਗ ਤੋਂ ਲਾਈ ਤਾਂ ਕਰਕੇ ਪ੍ਰੋਬਲਮ ਆ ਗਈ?
ਹਾਂਜੀ ਹਾਂ।
ਹੋਰ ਵੀ ਆਲੇ ਦੁਆਲੇ ਪਿੰਡ ਤੱਖਰਾਂ ਵਿੱਚ ਹੋਰ ਕਿਸਾਨਾਂ ਦੀ ਪ੍ਰੋਬਲਮ ਆਈ?
ਹੋਰ ਵੀ ਤਿੰਨ ਚਾਰ ਕਿਸਾਨਾਂ ਦੀ ਹੋਈ ਹੈ ਜੀ, ਪਿੰਡ ਪੂਨੀਆ 'ਚ ਵੀ ਹੋਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ ਜੀ?
ਨੁਕਸਾਨ 8000 ਰੁਪਏ, 10 8 ਤੋਂ 10,000 ਰੁਪਏ ਕਿੱਲੋ।
ਕਿੰਨੇ ਕਿੱਲੇ ਨੇ ਤੁਹਾਡੇ?
17 ਏਕੜ ਹੋ ਗਈ।
ਤੁਸੀਂ ਅੱਜ ਕਿੰਨੀ ਏਕੜ ਜ਼ਮੀਨ ਵਾਹ ਰਹੇ ਹੋ ਜੀ?
17 ਏਕੜ ਜੀ।
ਤਾਂ ਕਿਸਾਨਾਂ ਦਾ ਇਲਜ਼ਾਮ ਹੈ ਕਿ ਪਿੰਡ ਰਾਣਵਾਂ, ਤੱਖਰਾਂ ਅਤੇ ਹੋਰ ਆਸ-ਪਾਸ ਦੇ ਪਿੰਡਾਂ ਵਿੱਚ ਨਵੀਂ ਬੀਜੀ ਕਣਕ ਨੂੰ ਬਿਮਾਰੀ ਨੇ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਦਾ ਮੁੱਖ ਕਾਰਨ ਖੇਤਾਂ ਵਿੱਚ ਪਰਾਲੀ ਵਾਹ ਕੇ ਇਸ ਦੀ ਬਿਜਾਈ ਕਰਨਾ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਜੋ ਵੀ ਆਰਥਿਕ ਨੁਕਸਾਨ ਹੋਇਆ ਹੈ, ਸਰਕਾਰ ਉਸ ਨੂੰ ਮੁਆਵਜ਼ਾ ਦੇਵੇ। ਦੂਜੇ ਪਾਸੇ ਇਸ ਸੰਬੰਧੀ ਜਦੋਂ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਗਗਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਵੀਂ ਬੀਜੀ ਕਣਕ ਦੀ ਫਸਲ ਨੂੰ ਬਿਮਾਰੀ ਪੈਣ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਮਿਲੀ ਅਤੇ ਨਾ ਹੀ ਉਹਨਾਂ ਕੋਲ ਕੋਈ ਸ਼ਿਕਾਇਤ ਆਈ ਹੈ। ਉਹਨਾਂ ਕਿਹਾ ਕਿ ਤੁਰੰਤ ਪਿੰਡ ਰਾਣਵਾ ਅਤੇ ਤੱਖਰਾਂ ਦਾ ਦੌਰਾ ਕਰਕੇ ਖੇਤਾਂ ਦਾ ਜਾਇਜ਼ਾ ਲਿਆ ਜਾਵੇਗਾ।
ਇੱਕ ਤੱਖਰਾਂ ਵਿੱਚ ਇੱਕ ਮਾਮਲਾ ਆਇਆ ਵੀ ਜਿਹੜਾ ਕਣਕ ਆ ਉਹਨਾਂ ਨੇ ਵਾਹ ਦਿੱਤੀ ਹੈ 17 ਕਿੱਲੇ, ਸੁੰਡੀ ਲੱਗੀ ਹੈ, ਕੀ ਕਹੋਗੇ?
ਪਹਿਲੀ ਗੱਲ ਤਾਂ ਸਾਡੇ ਕੋਲ ਇੱਦਾਂ ਦੀ ਕੋਈ ਸ਼ਿਕਾਇਤ ਆਈ ਨਹੀਂ ਹੈਗੀ। ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ, ਮੈਨੂੰ ਦੀਪਕ ਵੀਰ ਜੀ ਦਾ ਫੋਨ ਆਇਆ ਸੀਗਾ ਇੱਦਾਂ ਕੁਛ ਹੋਇਆ, ਅਤੇ ਕਿਸਾਨ ਵੱਲੋਂ ਸ਼ਿਕਾਇਤ ਆਉਂਦੀ, ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕਰ ਲਵਾਂਗੇ।
ਨਹੀਂ, ਕਿਸਾਨ ਸੁਰਜੀਤ ਸਿੰਘ ਨੇ ਆਰੋਪ ਲਗਾਏ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕਿੰਨੀ ਵਾਰ ਫੋਨ ਵੀ ਕੀਤਾ ਇਹਨਾਂ ਨੂੰ ਅਤੇ ਉਹ ਕਹਿੰਦੇ ਵੀ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਆਏ ਹੋਏ ਹਾਂ, ਵੀ ਅਸੀਂ ਬਾਅਦ 'ਚੋਂ ਦੇਖਦੇ ਹਾਂ, ਅਤੇ ਪਰ ਕਹਿੰਦੇ ਮੌਕੇ 'ਤੇ ਕੋਈ ਨਹੀਂ ਪਹੁੰਚਿਆ ਹੈਗਾ ਗਾ।
ਅੱਛਾ ਜੀ। ਚਲੋ ਜੇ ਕਿਸਾਨ ਕੋਲ ਕੋਈ ਫੋਨ ਕਾਲ ਰਿਕਾਰਡ ਹੈਗਾ, ਸਾਨੂੰ ਦਿਖਾ ਦੇਵੇ, ਪਰ ਮੈਨੂੰ ਕੋਈ ਵੀ ਮਿਸ ਕਾਲ ਜਾਂ ਇੱਦਾਂ ਦੀ ਕਾਲ ਨਹੀਂ ਆਈ ਹੈਗੀ।
ਅਤੇ ਉਸ ਤੋਂ ਬਾਅਦ ਉਹ ਪਰਾਲੀ ਕਹਿੰਦੇ ਵੀ ਅਸੀਂ ਇਸ ਵਾਰ ਪਰਾਲੀ ਨਹੀਂ ਜਲਾਈ ਹੋਈ।
ਅੱਛਾ ਜੀ।
ਪਰਾਲੀ ਜਲਾਉਣ ਤੋਂ ਬਿਨਾਂ ਇਹ ਕਣਕ ਬੀਜੀ ਸੀ। ਅੱਜ 25 ਦਿਨ ਦੀ ਕਣਕ ਹੋ ਗਈ ਸੀ, ਕਹਿੰਦੇ ਵੀ ਸੁੰਡੀ ਪੈ ਗਈ ਉਹਨੂੰ, ਜਿਹਦੇ ਨਾਲ ਉਹ ਡਾਊਨ ਹੋਣੀ ਸ਼ੁਰੂ ਹੋ ਗਈ।
ਨਹੀਂ, ਮਾਛੀਵਾੜੇ ਦੇ ਵਿੱਚ 60% ਜਿਹੜੇ ਖੇਤਾਂ ਦੇ ਵਿੱਚ ਪਰਾਲੀ ਮਿਕਸ ਹੋਈ ਹੈ, 40% ਬੇਲਰ ਦੇ ਨਾਲ ਗੱਠਾਂ ਚੁਕਾਈਆਂ ਹੈ। ਕਿਸੇ ਵੀ ਖੇਤ 'ਚ ਇੱਦਾਂ ਦੀ ਦਿੱਕਤ ਨਹੀਂ ਆਈ ਹੈਗੀ ਸੁੰਡੀ ਵਾਲੀ, ਕਿਉਂਕਿ ਇਸ ਵਾਰ ਨਾ ਮੌਸਮ ਵੀ ਵਧੀਆ ਰਿਹਾ ਹੈ ਅਤੇ ਕੋਈ ਵੀ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਹੈਗੀ। ਸੁਰਜੀਤ ਸਿੰਘ ਜਿਹੜੇ ਫਾਰਮਰ ਦੀ ਤੁਸੀਂ ਗੱਲ ਕਰਦੇ ਹੋ, ਨਾ ਹੀ ਮੈਨੂੰ ਕੋਈ ਕਾਲ 'ਤੇ ਜਾਂ ਦਫ਼ਤਰ ਆ ਕੇ ਵੀ ਕੋਈ ਸ਼ਿਕਾਇਤ ਨਹੀਂ ਆਈ।
ਇਹਨਾਂ ਨੇ 17 ਕਿੱਲੇ ਇਹਨਾਂ ਨੇ ਖੁਦ ਵਾਹ ਤੇ ਬਾਕੀ ਹੋਰ ਉੱਥੇ ਕਿਸਾਨ ਵੀ ਸੀ ਜਿਨ੍ਹਾਂ ਨੇ 2-2 ਕਿੱਲੇ ਜਾਂ 3-3 ਕਿੱਲਿਆਂ 'ਚ ਹੈਗੀ ਹੈ ਇਹ ਪ੍ਰੋਬਲਮ, ਉਹ ਵੀ ਆਪਣੀ ਕਣਕ ਵਾਹ ਰਹੇ ਨੇ।
ਅੱਛਾ ਜੀ। ਅੱਛਾ ਜੀ।
ਅਤੇ ਉਹ ਸਾਰਾ ਕਹਿ ਰਹੇ ਆ ਵੀ ਸਾਡੇ ਕੋਲ ਮਹਿਕਮਾ ਕੁਛ ਕੋਈ ਵੀ ਨਹੀਂ ਪਹੁੰਚਿਆ ਹੈਗਾ।
ਕੋਈ ਗੱਲ ਨਹੀਂ ਜੀ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ, ਕਿਸਾਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਜਾਂ ਇੱਦਾਂ ਦੀ ਫੋਨ ਕਾਲ ਨਹੀਂ ਆਇਆ ਹੈਗਾ। ਤੁਹਾਡੇ ਕਹੇ 'ਤੇ ਅਸੀਂ ਵਿਜ਼ਿਟ ਕਰ ਲਵਾਂਗੇ। ਹਾਂਜੀ।
ਤੁਸੀਂ ਇੱਕ ਜਵਾਬ ਦਿਓ ਵੀ ਇਹ ਵਾਕਈ ਪਰਾਲੀ ਕਰਕੇ ਹੋਇਆ ਵੀ ਪਰਾਲੀ ਨਾ ਜਲਾਉਣ ਕਰਕੇ ਹੋਇਆ ਜਾਂ ਪਰਾਲੀ ਕੀ ਕੀ ਕਾਰਨ ਹੋ ਸਕਦਾ ਸੁੰਡੀ ਲੱਗਣ ਦਾ ਉਹਨੂੰ?
ਜਿਹੜੇ ਖੇਤਾਂ ਦੀ ਤੁਸੀਂ ਗੱਲ ਕਰਦੇ ਹੋ, ਜਿੰਨਾ ਕੁ ਮੈਂ ਦੌਰਾ ਕੀਤਾ ਹੈ ਪਹਿਲਾਂ ਹੈ ਨਾ, ਅਸੀਂ ਪਿਛਲੇ ਡੇਢ ਮਹੀਨੇ ਤੋਂ ਫੀਲਡ 'ਚ ਹਾਂ। ਇਹਨਾਂ ਖੇਤਾਂ ਵਿੱਚ ਪਹਿਲਾਂ ਉਹਨਾਂ ਨੇ ਗੱਠਾਂ ਚੁਕਾਈਆਂ ਹੋਈਆਂ ਪਰਾਲੀ ਦੀਆਂ, ਪਰਾਲੀ ਦੇ ਵਿੱਚ ਬਿਜਾਈ ਓ ਨਹੀਂ ਕੀਤੀ ਹੈਗੀ। ਫਿਰ ਵੀ ਅਸੀਂ ਮੌਕੇ 'ਤੇ ਜਾ ਕੇ ਦੇਖ ਲਵਾਂਗੇ ਵੀ ਕੀ ਪ੍ਰੋਬਲਮ ਆ।
ਪਰ ਉਹ ਤਾਂ ਕਹਿ ਰਹੇ ਜੀ ਪਰਾਲੀ ਅਸੀਂ ਵਿੱਚ ਕਰੀ।
ਉਹ ਚਲੋ ਪਰਾਲੀ ਵਿੱਚ ਪਈ ਹੋਊਗੀ, ਜੇ ਪਰਾਲੀ ਦੇ ਵਿੱਚ ਕੀਤਾ ਹੈ। ਤੁਸੀਂ ਵੀਡੀਓ ਬਣਾਈ ਹੈ, ਤੁਸੀਂ ਵੀਡੀਓ 'ਚ ਦੇਖ ਲਓ ਵੀ ਉੱਥੇ ਮਿੱਟੀ ਦਿਖਦੀ ਹੈ ਕਿ ਪਰਾਲੀ ਦਿਖਦੀ ਹੈ।
ਕਿਤੇ ਨਾ ਕਿਤੇ ਮਾੜਾ ਮੋਟਾ ਤਾਂ ਦਿਖੇ ਰਹੇ।
ਹਾਂ, ਪਰਾਲੀ ਦਾ ਕੋਈ ਡੱਕਾ ਤਾਂ ਦਿਖੂਗਾ ਤੁਹਾਨੂੰ ਹੈ ਨਾ, ਜੇ ਪਰਾਲੀ ਦੇ ਵਿੱਚ ਆ। ਉਹ ਅਸੀਂ ਮੌਕੇ 'ਤੇ ਜਾ ਕੇ ਮੁਆਇਨਾ ਕਰਕੇ ਫਿਰ ਦੱਸ ਸਕਦੇ ਹਾਂ।
ਤਾਂ ਹੁਣ ਕਣਕ ਨੂੰ ਬਿਮਾਰੀ ਲੱਗਣ ਦਾ ਕਾਰਨ ਇੱਕ ਪਾਸੇ ਕਿਸਾਨ ਪਰਾਲੀ ਨੂੰ ਦੱਸ ਰਹੇ ਨੇ, ਪਰ ਦੂਜੇ ਪਾਸੇ ਹੁਣ ਖੇਤੀ ਵਿਭਾਗ ਇਸ ਮਾਮਲੇ 'ਚ ਕੀ ਤੱਥ ਕੱਢਦਾ ਏ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਕਿਸਾਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ। ਮਾਛੀਵਾੜਾ ਤੋਂ ਸੁੱਚਾ ਸਿੰਘ ਬੰਗੜ, Central Punjab TV.